ਆਹ ਹਾਲ ਜੀ ਦੇ ਵਿੱਚੋਂ ਚੰਦਰਤਾਲ ਨੂੰ ਜਾਣਾ ਪੈਂਦਾ ਜੀ। ਫਿਰ ਕੁਝ ਲੋਕ ਤੁਰ ਕੇ ਲੰਘ ਰਹੇ ਆ। ਖਤਰੋਂ ਕੇ ਖਿਲਾੜੀ ਬਣਾਂਗੇ ਤੁਹਾਡੀਆਂ ਦੁਆਵਾਂ ਨਾਲ। ਤੇ ਖਾਈ ਬਹੁਤ ਡੂੰਘੀ ਆ, ਤੇ ਵੇਖ ਸਕਦੇ ਜੇ। ਤੇ ਜੇ ਬਾਈ ਚਾਂਸ ਰੱਬ ਨਾ ਕਰੇ, ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਲਓ ਬਈ ਦੋਸਤੋ, ਆਪਾਂ ਜਾਂਦੇ ਪਏ ਜੇ ਚੰਦਰਤਾਲ ਨੂੰ, ਤੇ ਚੰਦਰਤਾਲ ਦਾ ਰਸਤਾ ਤੁਸੀਂ ਦੇਖ ਸਕਦੇ ਜੇ। ਹੁਣੇ ਹੁਣੇ ਪਹਾੜੀ ਉਹ ਆਪਣੇ ਪਾਣੀ ਦੇ ਵਿੱਚੋਂ ਨਿਕਲ ਕੇ ਆਏ ਆ, ਤੇ ਬੜਾ ਰਸਤਾ ਹੈਗਾ ਜੇ ਜ਼ਬਰਦਸਤ। ਤੇ ਫੋਨ ਇੱਕ ਮਿੰਟ ਬੰਦ ਕਰਨਾ ਪੈਣਾ, ਫੇਰ ਵੀਡੀਓ ਸ਼ੁਰੂ ਕਰਦੇ। ਲਓ ਵੀ ਆ ਪਹਾੜੀਆਂ ਦੀ ਘੁੰਮਣ ਘੇਰੀ ਜੀ, ਬਿਲਕੁਲ ਰਸਤਾ ਜਿਹੜਾ ਹੈਗਾ ਆ ਉੱਗੜ ਖੁੱਗੜ ਆ ਤੇ ਮੋਟੇ ਮੋਟੇ ਪੱਥਰ। ਤੇ ਮੈਂ ਪਿਛਲੇ ਸਾਲ ਗਿਆ ਸੀਗਾ ਲਦਾਖ ਤੇ ਲੇਹ, ਹੁੰਦਰਵਨ ਹੁੰਦਰਵਨ ਪੈਂਗੋਂਗ, ਉਧਰ ਵੀ ਵੇਖਿਆ ਸੀ, ਮਜ਼ਾ ਲਿਆ ਸੀਗਾ ਆਫ ਰੋਡਿੰਗ ਦਾ। ਪਰ ਆਹ ਜ਼ਿਆਦਾ ਕੰਮ ਖਤਰੋਂ ਕੇ ਖਿਲਾੜੀ ਵਾਲਾ ਵਾ। ਉਧਰ ਤੇ ਫੇਰ ਵੀ ਯਾਰ ਰਸਤੇ ਜੇ ਨਿਕਲਦੇ ਸੀਗੇ, ਤੇ ਆਹ ਦੇ ਮੋਟੇ ਮੋਟੇ ਪੱਥਰ ਆ, ਪਤਾ ਹੀ ਨਹੀਂ ਲੱਗਦਾ ਕੀ ਬਣ ਜਾਣਾ ਕੀ ਨਹੀਂ। ਉਹ ਸਾਡੇ ਸਾਥੀ ਤਾਂ ਵੀ ਜਾਣ ਡਏ ਆ, ਇਹ ਪਟਿਆਲਾ ਤੋਂ ਸੀਗੇ ਵੀਰ ਹੋਣੀ, ਤੇ ਉਹਨਾਂ ਦਾ ਰਾਤੀ ਕੱਲ ਮੋਟਰਸਾਈਕਲ ਖੁੱਭ ਗਿਆ ਸੀਗਾ ਪਾਣੀ ਦੇ ਵਿੱਚ। ਵਾਟਰਫਾਲ ਜੀ ਜਿਹੜੀ ਹੈਗੀ, ਸੜਕ ਦੇ ਉੱਤੋਂ ਪਾਣੀ ਲੰਘ ਰਿਹਾ ਸੀਗਾ। ਫਿਰ ਬਾਈ ਮਿੱਤਰੋ, ਭਾਰ ਭਰਾ ਤੁਹਾਡੇ ਨੇ ਫਿਰ ਬਾਈਕ ਪਿੱਛੋਂ ਚੁੱਕ ਕੇ ਕੱਢੀ ਜੇ, ਟੈੜੜਾ ਪੂਰੀ ਆਨੰਦ ਬਣ ਗਏ। ਤੇ ਬਾਕੀ ਇਹ ਆ ਵੀ ਇੰਜੋਏ ਵੀ ਫੁੱਲ ਆ ਤੇ ਖਤਰੇ ਵੀ, ਪੈਰ ਪੈਰ ਤੇ ਹੀ ਖਤਰਾ ਹੈ। ਹੁਣ ਵੀ ਪਾਣੀ ਚੋਂ ਨਿਕਲ ਕੇ ਆਏ ਆ। ਉਹਦੀ ਰੀਲ ਹੀ ਬਣੀ ਯਾਰ, ਉਹਦੀ ਆ ਆਪਣੀ ਆਪਣੇ ਵਲੌਗ ਦੀ ਵੀਡੀਓ ਨਹੀਂ ਬਣੀ। ਉਹ ਵੀ ਜਾਣ ਲੱਗਿਆ ਬਣਾਵਾਂਗੇ ਆਪਾਂ। ਤੇ ਉਹਦਾ ਤਰਲਾ ਹੀ ਲਿਆ ਸੀ ਕਿਸੇ ਨੂੰ ਵੀ ਬਣਾ ਦੇ ਯਾਰ, ਤੇ ਉਹਨੇ ਬਣਾਤੀ ਭਰਾ ਨੇ। ਉਹ ਵਾਹ ਵੀ ਵਾਹ ਗੁਰੂਆ, ਵਿੱਚ ਦੇ ਮੋਟਰਸਾਈਕਲ ਦੇ ਟਾਇਰ ਵਾਸਤੇ ਰਾਹ ਨਹੀਂ ਹੁੰਦਾ ਕਈ ਵਾਰੀ ਦੇਖਦਾ, ਉਹ ਪਹਾੜੀ ਦੇ ਬਿਲਕੁਲ ਨਾਲ ਕਰਕੇ ਲੰਘਾਉਣਾ ਪੈਂਦਾ ਵਾ, ਪਹਾੜੀ ਦਾ ਉਹ ਆਸਰਾ ਲੈਣਾ ਪੈਂਦਾ ਏ। ਤੇ ਇੱਥੋਂ ਆਪਣੇ ਦੱਸਦੇ ਪਏ ਸੀਗੇ ਵੀ ਆਪਣੇ ਕੈਂਪਾਂ ਤੋਂ ਪੰਤਾਲੀ ਮਿੰਟ ਦਾ ਰਸਤਾ ਸੀਗਾ, ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਹੋਰ ਅੱਧਾ ਨਹੀਂ ਅੱਧਾ ਘੰਟੇ ਦੇ ਲਾਗੇ ਬੰਨੇ ਲੱਗ ਸਕਦਾ, ਉੱਤੇ ਥੱਲੇ ਹੋ ਸਕਦੇ ਪੰਜ ਮਿੰਟ, ਕਿਉਂਕਿ ਆਪਾਂ ਪਹਿਲੀ ਵਾਰੀ ਜਾ ਰਹੇ ਹਾਂ। ਦੇਖੋ ਜੀ ਰਸਤਾ ਆਹ ਵੇਖੋ, ਫੋਨ ਕਿਉਂ ਨਾ ਹਿੱਲੇ? ਫੋਨ ਤਾਂ ਭਾਈ ਹਿੱਲਣਾ ਹੀ ਹਿੱਲਣਾ ਫਿਰ, ਕਿਉਂਕਿ ਆਪਣੇ ਕੋਲ ਕਿਹੜਾ ਇਹ ਪ੍ਰੋਫੈਸ਼ਨਲ ਕੈਮਰਾ ਜਿਹੜਾ ਆਪਾਂ ਹੈਲਮਟ ਤੇ ਲਾ ਲਾਂਗੇ। ਗਾਂਹ ਮਹਾਰਾਜ ਸੁੱਖ ਰੱਖੇ ਭਾਊ, ਆਪਾਂ ਤੁਹਾਡਾ ਪਿਆਰ ਬਣਿਆ ਰਿਹਾ ਨਾ, ਤੁਹਾਡਾ ਪਿਆਰ ਮਿਲਿਆ ਆਪਾਂ ਨੂੰ, ਤੇ ਆਪਾਂ ਕੈਮਰਾ ਵੀ ਉਹ ਪ੍ਰੋਫੈਸ਼ਨਲ ਲਿਆਵਾਂਗੇ, ਫਿਰ ਤੁਹਾਨੂੰ ਪੂਰਾ ਇੰਡੀਆ ਐਕਸਪਲੋਰ ਕਰਾਵਾਂਗੇ। ਬਾਹਰ ਵਾਲੀ ਗੱਲ ਤੇ ਬਾਹਰ ਦੀ ਆ ਹਨਾ, ਬਾਹਰ ਦਾ ਤੇ ਵਲੌਗਰ ਬਾਹਰ ਨੂੰ ਭੱਜੇ ਜਾਂਦੇ ਆਪਣੇ ਵੀਰ, ਤੇ ਅਜੇ ਤੇ ਇੰਡੀਆ 'ਚ ਬਹੁਤ ਕੁਛ ਆ ਜਿਹੜਾ। ਵਾਹ ਜੀ ਵਾਹ, ਕਿਆ ਬਾਤ ਹੈ।